ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਹਰਵੇਲ ਸਿੰਘ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਡੇਅਰੀ ਫਾਰਮਿੰਗ ਦੇ ਨਾਲ ਇੱਕ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਦੋਸਤੋ ਇਸ ਘਰੇ ਆਉਂਦੇ ਆ, ਚਾਹੇ 2 ਨਗ ਹੋਣ ਚਾਹੇ 10 ਹੋਣ, ਬਿਲਕੁਲ ਡੇਲੀ ਰੂਟੀਨ ਦੇ ਵਿੱਚ ਪਸ਼ੂ ਅਵੇਲੇਬਲ ਹੁੰਦੇ ਆ। ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਦੋਸਤੋ ਫਿਲਹਾਲ ਆਪਾਂ ਤੁਹਾਨੂੰ ਦੋ ਐਨੀਮਲ ਦਿਖਾਉਣੇ ਆ, ਦੋ ਪਸ਼ੂ ਦਿਖਾਉਣੇ ਆ। ਇੱਕ ਬਿਲਕੁਲ ਸਾਹਮਣੇ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਜੇ, ਇਹ ਮੱਝ ਦਿਖਾਉਣੀ ਆ। ਇੱਕ ਜਰਸੀ ਵੈੜ ਆ। ਸੋ ਕਾਫੀ ਵੀਰਾਂ ਦੀਆਂ ਫੋਨ ਕਾਲਾਂ ਆ ਰਹੀਆਂ ਸੀ ਵੀ ਜਰਸੀ ਵੈੜ ਖਰੀਦਣੀ ਆ। ਸੋ ਬਿਲਕੁਲ ਜਿਹੜੇ ਮਾਝਾ ਬੈਲਟ ਵਾਲੇ ਵੀਰ ਨੇ ਉਹ ਵੀ ਕਾਫੀ ਲੱਭਦੇ ਰਹਿੰਦੇ ਆ ਵੀ ਜੇਕਰ ਜਰਸੀ ਵੈੜ ਨਿਕਲੇ ਤਾਂ ਜ਼ਰੂਰ ਦੱਸਿਆ ਜਾਵੇ, ਠੀਕ ਆ। ਸੋ ਬਿਲਕੁਲ ਇੱਕ ਤੁਹਾਨੂੰ ਇਹ ਆਪਾਂ ਦੋਸਤੋ ਤਸੱਲੀ ਨਾਲ ਦਿਖਾ ਦੇਣੀ ਆ ਜਰਸੀ ਵੈੜ, ਤੇ ਇੱਕ ਜਿਹੜੀ ਦੋਸਤੋ ਇਹ ਝੋਟੀ ਇਸ ਵੀਡੀਓ ਦੇ ਵਿੱਚ ਕਵਰ ਕਰ ਦਿਆਂਗੇ। ਅੱਜ 18 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਦੋਸਤੋ ਕੋਈ ਮਾਰਨਿੰਗ ਦੇ 10:30 11 ਵਜੇ ਦਾ ਟਾਈਮ ਹੈਗਾ, ਠੀਕ ਆ। ਸੋ ਆਓ ਆਪਣੀ ਨਰਕ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ, 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ। ਤੇ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਫਸਟਲੀ ਇੱਕ ਹਰ ਥਾਂ ਤੋਂ ਜਿੱਥੋਂ ਵੀ ਆਪਾਂ ਵੀਡੀਓ ਕਵਰੇਜ ਕਰਦੇ ਆ, ਇੱਕ ਰਿਕੁਐਸਟ ਆਪਣੇ ਵੱਲੋਂ ਹੁੰਦੀ ਆ ਸਾਰੇ ਖਰੀਦਦਾਰ ਭੈਣ ਭਰਾਵਾਂ ਨੂੰ, ਵੀਰਾਂ ਨੂੰ। ਆਓ ਲੈਂਦੇ ਹਾਂ ਜਾਣਕਾਰੀ ਵੀਰ ਹਰਵੇਲ ਤੋਂ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਆ ਜੀ। ਸੋ ਬਾਕੀ ਗੱਲਾਂ ਬਾਤਾਂ ਦੋਸਤੋ ਨਾਲ ਦੀ ਨਾਲ ਕਰਦੇ ਰਵਾਂਗੇ, ਨਾਲ ਦੀ ਨਾਲ ਡਿਟੇਲ ਜਿਹੜੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਠੀਕ ਠਾਕ, ਹੋਰ ਬਾਈ ਹਰਵੇਲ ਕੋਈ ਨਵੀਂ ਤਾਜੀ ਵੀਰ?
ਵਧੀਆ, ਕਿਰਪਾ ਵਾਹਿਗੁਰੂ ਦੀ। ਬਸ ਵੀਰ ਚੱਲੀ ਜਾਂਦਾ, ਕਣਕਾਂ ਕੁਣਕਾਂ ਦੀ ਬਿਜਾਈ ਜਿਹੜੀ ਤਕਰੀਬਨ ਹੋ ਹੀ ਗਈ ਆ, ਤਾਂ ਬਾਕੀ ਹੁਣ ਬਸ
ਅੱਛਾ, ਹੂੰ ਹੂੰ ਅੱਛਾ ਹਰਵੇਲ ਬਾਈ, ਜ਼ਿਆਦਾ ਹੁਣ ਬਰਸੀਨ ਦਾ ਜਿਵੇਂ ਅੱਗੇ ਰੁੱਤ ਆ ਗਈ ਹੈ, ਬਰਸੀਨ ਹਰਾ ਚਾਰੇ ਵਿੱਚ ਜ਼ਿਆਦਾ ਯੂਜ਼ ਹੋਣਾ, ਤੇ ਆਪਣੇ ਕੋਲ ਹੋਇਆ ਤਿਆਰ ਹਜੇ ਕਿ ਜ਼ਿਆਦਾ ਚਾਰ?
ਫਿਲਹਾਲ ਤਾਂ ਆਪਣੇ ਕੋਲੇ ਸਾਈਲੇਜ ਸੀਗਾ 8-10 ਕਿੱਲਿਆਂ ਦਾ, ਤਾਂ ਕੁਛ ਸਾਈਲੇਜ ਜਿਹੜਾ ਹੋ ਗਿਆ ਫਿਨਿਸ਼, 4 ਕਿੱਲੇ ਦਾ ਹਜੇ ਬਚਿਆ ਵਾ, ਤਾਂ ਤਕਰੀਬਨ ਬਰਸੀਨ ਵੀ ਜਿਹੜਾ ਤਿਆਰ ਹੀ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ,
ਤੇ ਬਸ ਬਰਸੀਨ ਦੀ ਆਪਣੀ ਕੁਆਲਿਟੀ ਆ, ਸਾਈਲੇਜ ਦੀ ਆਪਣੀ ਆ।
ਹਾਂਜੀ, ਬਿਲਕੁਲ,
ਬਰਸੀਨ ਨਾਲ ਜਿਹੜੀਆਂ ਗਾਵਾਂ ਵਾ ਚੰਗਾ ਦੁੱਧ ਚੋ ਆ ਜਾਂਦੀਆਂ ਪੂਰੀ ਸਰਦੀ।
ਹੂੰ
ਖਾਸ ਕਰਕੇ ਸਾਰੇ ਪਸ਼ੂਆਂ ਲਈ ਓਵਰਹਾਲ ਜਿਹੜਾ ਬਰਸੀਨ ਆ, ਕੈਲਸ਼ੀਅਮ ਹੁੰਦਾ ਹਰਾ, ਤਕਰੀਬਨ ਵਧੀਆ ਰਹਿੰਦਾ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਮਤਲਬ ਕਿ ਉਹ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਬੈਲੈਂਸ ਹੋ ਜਾਊਗਾ ਉਹ ਵੀ ਵਿੱਚ।
ਹਾਂ ਬਿਲਕੁਲ, ਸ਼ੁਰੂ ਕਰਾਂਗੇ ਸ਼ੁਰੂ।
ਹੂੰ
ਫਿਲਹਾਲ ਤਾਂ ਆਪਾਂ ਨਾਲ ਵੈਸੇ ਪਰਾਲੀ ਕਹਿੰਦੇ ਤਾਂ ਇਹਦੇ 'ਚ ਫਾਈਬਰ ਜ਼ਿਆਦਾ ਹੁੰਦਾ ਵਾ, ਚੰਗੀ ਹੁੰਦੀ ਆ, ਕੋਈ ਪ੍ਰੋਟੀਨ ਵੀ ਵੱਧ ਤੋਂ ਵੱਧ ਦੱਸਦੇ ਆ, ਕੋਈ ਜ਼ਿੰਕ ਜ਼ਿਆਦਾ ਦੱਸਦੇ ਇਹਦੇ 'ਚ, ਪਰ ਤਕਰੀਬਨ ਪਸ਼ੂ ਖੁਸ਼ ਹੋ ਕੇ ਖਾਂਦੇ ਆ ਤਾਂ ਰਿਜ਼ਲਟ ਵੀ ਠੀਕ ਆ।
ਹੂੰ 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 ਮਤਲਬ ਇਹ ਵੀ ਪਸ਼ੂ ਕੋਈ ਵੀ ਚੀਜ਼ ਜਿਹੜੀ ਖੁਸ਼ ਹੋ ਕੇ ਖਾ ਲੇ ਉਹ ਚੰਗੀ ਉਹਦੇ ਲਈ, ਹੈ ਨਾ।
ਹਾਂ ਬਿਲਕੁਲ ਜੀ,
ਤੇ ਸਾਈਲੇਜ ਦੀ ਵਰਤੋਂ ਵੀ ਜਿਹੜੀ ਦੋਸਤੋ ਵਧੇਰੇ ਕੀਤੀ ਜਾਂਦੀ ਹੈ, ਠੀਕ ਹੈ ਜੀ।
ਕਰੀ ਦੀ। ਹੁਣ ਸਾਇਲੇਜ ਤੇ ਪਰਾਲੀ ਤਾਜ਼ੀ ਜਿਹੜੀ ਆ ਬਾਸਮਤੀ ਦੀ ਆ ਹਰੀ, ਉਹ ਦੋਨੋਂ ਮਿਕਸ ਕਰਕੇ ਹੁਣ ਦੇਈ ਦੀਆਂ ਇਹਨਾਂ ਨੂੰ, ਤੂੜੀ ਘੱਟ ਯੂਜ ਕਰੀਦੀ ਆ।
ਹਾਂਜੀ, ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ
ਸੋ ਠੀਕ ਆ ਵੀਰ ਜੀ। ਸੋ ਬਿਲਕੁਲ ਹਰਵੇਲ ਭਾਈ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ। ਦੋਨੋਂ ਵਿਕਰੀ ਵਾਲੇ ਪਸ਼ੂ ਆਪਣੇ ਕੋਲ ਅੱਜ ਅਵੇਲੇਬਲ ਨੇ। ਤੇ ਪਹਿਲੇ ਨੰਬਰ ਤੋਂ ਇਸ ਝੋਟੀ ਦੀ ਕੀ ਡਿਟੇਲ ਆ, ਕੀ ਰਿਕਾਰਡ ਆ ਵੀਰ?
ਸੰਧੂ ਸਾਹਿਬ ਦੂਜੇ ਸੂਏ ਝੋਟੀ ਆ,
ਅੱਛਾ ਜੀ,
ਤਾਂ ਸੂਈ ਨੂੰ ਅੱਜ ਕਰੀਬ 27-28 ਦਿਨ ਹੋ ਗਏ ਇਹਨੂੰ।
ਹਾਂਜੀ,
ਦੁੱਧ ਇਹਦੇ ਥੱਲੇ 9 ਤੋਂ 10 ਲੀਟਰ ਜਿਹੜਾ ਰੈਡੀ ਆ।
ਠੀਕ ਹੈ ਜੀ।
9 ਤੋਂ 10 ਕਿਲੋ ਦੋਸਤੋ ਦੁੱਧ ਬਿਲਕੁਲ ਰੈਡੀ ਆ।
ਹਾਂ, ਚੰਗੀ ਭਾਰੀ ਬਾਡੀ ਦੀ ਆ।
27 28 ਦਿਨਾਂ ਦਾ ਸੂਆ, ਦੂਜਾ ਸੂਆ। ਆ ਲਓ ਜੀ, ਠੀਕ ਆ ਜੀ, ਦੂਜਾ ਸੂਆ, 27 28 ਦਿਨਾਂ ਦੀ ਸੂਈ ਆ। ਤੇ ਬੱਚਾ ਮਗਰ ਮੇਲ ਆ, ਫੀਮੇਲ ਆ?
ਨਹੀਂ, ਫੀਮੇਲ ਆ, ABC ਦੇ ਸੀਮਨ ਦੀ ਆ, ਸ਼ੇਰੂ ਦੀ ਕੱਟੀ ਆ,
ਠੀਕ ਆ ਜੀ। ਤੇ ਥੋੜਾ ਲੰਮਾ ਹਰਵੇਲ ਭਾਈ ਤੋਰਦੇ ਆ ਜੱਗਾਂ ਨੂੰ। ਸ਼ੇਰੂ ਦੀ ਦੋਸਤੋ ABC ਸੀਮਨ ਦੀ ਜਿਹੜੀ ਆ ਸ਼ੇਰੂ ਬੁੱਲ ਦੀ ਫੀਮੇਲ ਕਾਫ ਆ ਇਸ ਮੱਝ ਦੇ ਮਗਰ। ਸੂਆ ਦੂਜਾ ਵੀਰ ਦੱਸ ਰਿਹਾ, ਬਾਕੀ ਆਰਡਰ ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ। ਤੇ ਚਵਾਈ ਬਿਲਕੁਲ ਨਾਲ ਆਪਾਂ ਚਲਾ ਦਾਂਗੇ ਇਸੇ ਮੱਝ ਦੀ ਚਵਾਈ ਜਿਹੜੀ ਆ, ਤੁਸੀਂ ਤਸੱਲੀ ਨਾਲ ਦੇਖ ਲਿਓ।
ਬਹੁਤ ਚੰਗੀ। ਸੰਧੂ ਸਾਹਿਬ ਆਪਾਂ ਚਵਾਈ ਕਰਾਵਾਂਗੇ, ਚੰਗੀ ਭਾਰੀ ਬਾਡੀ ਦੀ ਆ, ਚੰਗਾ ਪਿੱਠ ਪੂੜਾ ਲੱਗਾ ਝੋਟੀ ਨੂੰ।
ਠੀਕ ਆ ਜੀ, ਆ ਲਓ ਜੀ। ਸੋ ਕੱਦ ਦੀ ਗੱਲ ਕਰ ਲਈਏ ਤੇ ਸੋਹਣੇ ਕੱਦ ਦੇ ਵਿੱਚ ਆ, ਠੀਕ ਆ ਜੀ। ਵੱਡੀ ਹਾਈਟ ਦੇ ਵਿੱਚ ਹੀ ਆਪਾਂ ਇਹੋ ਜਿਹਾ ਕੱਦ ਜਿਹੜਾ ਦੋਸਤੋ ਨੋਟ ਕਰ ਸਕਦੇ ਆ। ਤੇ ਥਣ ਭਾਂਡਾ ਜਿਹੜਾ ਵਿਖਾਲਾ ਬਿਲਕੁਲ ਪੱਧਰ ਇੱਕਸਾਰ, ਕੋਈ ਵਿੰਗ ਸਿੰਘ ਨਹੀਂ ਹੈਗਾ ਕਿਸੇ ਪਾਸਿਓਂ, ਇੱਕਸਾਰ ਲੇਵਾ। ਤੇ ਬਾਕੀ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਤੇ ਸੱਜੀ ਖੱਬੀ ਬੈਕ ਸਾਈਡ ਬਹਿਣੀ ਤੋਂ ਤੁਸੀਂ ਆ ਪਸ਼ੂ ਦੇਖ ਸਕਦੇ ਜੀ, ਠੀਕ ਆ। ਚਵਾਈ ਜਿਹੜੀ ਆ ਬਿਲਕੁਲ ਪਾਰਦਰਸ਼ੀ ਢੰਗ ਨਾਲ ਦੋਸਤੋ ਆਪਾਂ ਤਸੱਲੀ ਨਾਲ ਕਰਾ ਦਾਂਗੇ। ਸੋ ਉਸ ਤੋਂ ਬਾਅਦ ਜੇਕਰ ਕਿਸੇ ਵੀਰ ਨੇ ਆਨਲਾਈਨ ਕੋਈ ਵੀਰ ਸੌਦਾ ਕਰਦਾ ਤੇ ਉਹ ਤੁਹਾਡਾ ਨਿਰਣਾ, ਤੁਹਾਡਾ ਡਿਸੀਜਨ ਆ, ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗੇ, ਠੀਕ ਆ ਜੀ, ਉਸ ਤਰ੍ਹਾਂ ਤੁਸੀਂ ਕਰ ਲਿਓ, ਠੀਕ ਆ। ਤੇ
ਕਿਸੇ ਨੂੰ ਸਾਹਿਬ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ, ਗਾਰੰਟੀ ਆਪਣੀ ਚਵਾ ਦੀ, ਦੁੱਧ ਦੀ ਬਿਲਕੁਲ ਰਹੂਗੀ।
ਹਾਂ, ਅੱਛਾ ਜੀ, ਮਗਰ ਕੱਟੀ ਵੀ ਪੂਰੀ ਤਕੜੀ ਹੈ।
ਮਗਰ ਕੱਟੀ ਵੀ ਬਹੁਤ ਸੋਹਣੀ ਸੰਧੂ ਸਾਹਿਬ।
ਸੀਮਨ ਦੇ ਬੱਚੇ ਵੈਸੇ ਬਹੁਤ ਹੈਲਦੀ ਹੁੰਦੇ ਹਨ।
ਸੀਮਨ ਦੇ ਬੱਚੇ ਸੰਧੂ ਸਾਹਿਬ ਹੈਵੀ ਆਉਂਦੇ ਆ, ਚੰਗੇ ਬੁੱਲ ਦੇ, ਬਿਲਕੁਲ ਪੱਧਰ, ਚੰਗੀ ਪਲੀ, ਸ਼ੌਂਕ ਨਾਲ ਪਾਲੀ ਸੀ ਉਹਨਾਂ।
ਚੰਗੇ ਬੁੱਲ ਤੇ ਜਿਹੜੇ ਬੱਚੇ ਆ ਨਾ ਵੈਸੇ ਹੈਲਦੀ ਆਉਂਦੇ ਆ। ਮਹੀਨੇ ਕੁ ਦੇ ਲਾਗੇ ਤੱਕ ਕੋਈ ਮੰਨ ਲੇ,
ਬਿਲਕੁਲ ਸੰਧੂ ਸਾਹਿਬ ਮਹੀਨੇ ਦੀ ਮੰਨ ਸਕਦੇ ਆ।
ਠੀਕ ਆ।
ਤੇ ਸੰਧੂ ਸਾਹਿਬ ਬੱਚਾ ਤਾਂ 15 ਦਿਨ ਦੇ ਵਿੱਚ ਵੀ ਜਿੱਥੇ ਮਰਜ਼ੀ ਲੈ ਜਾਓ।
ਮਗਰ ਕੱਟੀ ਬਹੁਤ ਸੋਹਣੀ ਪਲੀ ਪਲਾਈ ਹੈ।
ਹਾਂ, ਬਹੁਤ ਸੋਹਣੀ।
ਲਓ ਜੀ, ਸੋ ਪੂਰੀ ਐਕਟਿਵ ਆ, ਚੰਗੇ ਦੁੱਧ ਦੁੱਧ ਤੇ ਵੀ ਦੋਸਤੋ ਛੱਡਿਆ ਪਸ਼ੂ ਜਿਹੜਾ ਬਿਲਕੁਲ ਰਾਜੀ ਹੋ ਜਾਂਦਾ ਮਗਰ। ਤੇ ਹਰਵੇਲ ਕਿੰਨਾ ਵੀਰੇ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਲੈ ਦੇ 64,500।
64.5।
ਬਿਲਕੁਲ ਸੰਧੂ ਸਾਹਿਬ ਮੱਝ ਭਾਵੇਂ 75,000 ਦੀ ਹੈ, ਪਰ ਆਪਾਂ ਨੂੰ ਜਾਇਜ਼ ਆ ਤੇ ਆਪਾਂ ਵੀ ਅੱਗੇ ਜਾਇਜ਼ ਹੀ
ਹਾਂਜੀ, ਲਓ ਜੀ, 64,500 ਦੀ ਦੋਸਤੋ ਜਿਹੜੀ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ।
ਲੈ ਦੇ ਸੰਧੂ ਸਾਹਿਬ ਹੋਊ।
ਆ ਲਓ ਜੀ, ਲੈਣ ਦੇਣ ਜਿਹੜਾ 64.5। ਤੇ ਇੱਕ ਬਿਲਕੁਲ ਜਰਸੀ ਆਪਾਂ ਫਸਟਲੀ ਇੱਕ ਜਿਹੜੀ ਦੋਸਤੋ ਤੁਹਾਨੂੰ ਮੈਂਸ਼ਨ ਕੀਤਾ ਸੀਗਾ ਇੱਕ ਜਰਸੀ ਵੈੜ ਬਾਰੇ, ਤੇ ਇਹ ਜਰਸੀ ਵੈੜ ਤੁਹਾਨੂੰ ਦਿਖਾ ਰਹੇ ਹਾਂ।
ਸੰਧੂ ਸਾਹਿਬ ਇਹ ਜਰਸੀ ਦੂਜੇ ਸੂਏ ਸੂਈ ਆ, ਪਿੱਛੇ ਮੇਲ ਕਾਫ ਆ।
ਅੱਛਾ ਜੀ, ਠੀਕ ਹੈ,
ਅੱਜ ਸੂਈ ਨੂੰ ਕਰੀਬ 3 ਦਿਨ ਦਾ ਸਮਾਂ ਹੋ ਗਿਆ।
3 ਦਿਨਾਂ ਦਾ।
ਹਾਂਜੀ,
ਲਓ ਜੀ, 3 ਦਿਨਾਂ ਦੀ ਸੂਈ ਆ, ਪਿੱਛੇ ਮੇਲ ਕਾਫ ਆ ਦੂਜਾ।
ਨਹੀਂ ਮੇਲ ਆ, ਮੇਲ ਹੀ ਆ।
ਹਾਂਜੀ, ਮੇਲ ਕਾਫ ਆ।
ਠੀਕ ਆ। ਸੋ ਜਰਸੀ ਬਰੀਡ ਆ, ਠੀਕ ਆ ਜੀ। ਜਰਸੀ ਬਰੀਡ ਦੇ ਵਿੱਚ ਇਹ ਤੁਸੀਂ ਵੈੜ ਸਾਹਮਣੇ ਦੇਖ ਰਹੇ ਜੇ, ਸੂਆ ਦੂਜਾ ਤੇ 3 ਦਿਨਾਂ ਦੀ ਸੂਈ ਆ। ਬੌਲਾ ਕਿੰਨਾ ਕੁ ਹੁਣ ਆਪਾਂ ਚਵਾ ਦਾਂਗੇ?
ਬੌਲਾ ਸੰਧੂ ਸਾਹਿਬ ਇਸ ਟਾਈਮ 8-9 ਲੀਟਰ ਆ। ਬਾਕੀ ਜੇ ਜਿਹੜੀ ਚਵਾਈ ਆ, ਜ਼ਿਆਦਾ ਤਾਂ ਨਹੀਂ ਕਵਾਂਗੇ, ਕੋਈ 13 14 ਅੰਦਾਜ਼ਾ ਇੰਨਾ ਕੁ ਚਵਾਉਣਾ ਚਾਹੀਦਾ ਇਹਨੂੰ।
ਹਾਂਜੀ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਆਪਣੀ ਮਿਹਨਤ ਹੁੰਦੀ ਆ, ਤਾਂ ਜਿੰਨਾ ਵੀ ਕੋਈ ਕਰ ਲੂਗਾ ਚੋਲੂਗਾ।
ਹਾਂਜੀ ਹਾਂਜੀ, ਠੀਕ ਆ ਜੀ। ਥਣ ਥੁਣ ਥੋੜੇ ਹਰਵੇਲ ਪਤਲੇ ਆ, ਵੈਸੇ ਵਧੀਆ ਆਉਂਦੇ ਮੁੱਠੀ ਮੁੱਠੀ ਚ।
ਆ ਵਧੀਆ ਮੁੱਠੀ 'ਚ ਆ ਜਾਂਦੇ ਆ, ਮਤਲਬ ਆਪਣਾ ਆਪਣਾ ਤਰੀਕਾ ਵਾ।
ਅੱਛਾ, ਲਓ ਜੀ, ਠੀਕ ਆ। ਹੁਣ ਆਪਣੇ ਕਿੰਨਾ ਹੈਗਾ 8-9 ਲੀਟਰ ਬੋਲਾ ਕਿ ਜ਼ਿਆਦਾ?
ਹਾਂ, ਹੁਣ ਸੰਧੂ ਸਾਹਿਬ 8 ਹੋਊਗਾ ਇਹਦੇ ਥੱਲੇ ਲਮਸਮ।
ਠੀਕ ਆ ਜੀ।
ਬਾਕੀ ਠੰਡੀ ਸੀਲ ਆ ਸੰਧੂ ਸਾਹਿਬ ਅੱਛੀ। ਬਾਕੀ ਸਭ ਤੋਂ ਚੰਗੀ ਚੀਜ਼ ਹੁੰਦੀ ਸੰਧੂ ਸਾਹਿਬ ਇਹਦਾ ਜਿਹੜਾ ਦੁੱਧ ਆ ਮੱਝ ਦੀ ਕੁਆਲਿਟੀ ਦਾ ਹੁੰਦਾ,
ਲਓ ਜੀ, ਠੀਕ ਆ।
ਤਾਂ ਫਿਰ ਪਲੀ ਆ, ਚੰਗੀ ਆ, ਨਿੱਗਰ ਆ ਸਾਰੀ।
ਸੋ ਵੈੜ ਚੰਗੀ ਆ ਦੋਸਤੋ, ਕਾਫੀ ਸੋਹਣੀ ਆ, ਠੀਕ ਆ। ਤੇ ਜਿੰਨੇ ਵੀ ਆ ਨਿੱਗਰ ਆ, ਠੀਕ ਆ। ਤਿੰਨਾਂ ਕੁ ਦਿਨਾਂ ਦੀ ਸੂਈ ਆ। ਵੈਸੇ ਨਾਰਮਲੀ ਇੱਕ ਪਸ਼ੂ ਸੂਣ ਤੋਂ ਬਾਅਦ ਲੱਪਾ ਜਿਹਾ ਲਾ ਜਾਂਦਾ, ਪਰ ਫਿਰ ਵੀ ਮੇਨਟੇਨ ਆ ਪੂਰੀ ਸਿਹਤ ਜਿੱਡੀ ਵੀ ਆ, ਠੀਕ ਆ।
ਰੱਖ ਦਿਓ ਕੋਈ ਨਹੀਂ,
ਓਕੇ, ਠੀਕ ਆ ਜੀ, ਓਕੇ ਓਕੇ। ਸੋ ਦੋਸਤੋ ਬਿਲਕੁਲ 8 ਕਿਲੋ ਬੌਲੇ ਤੇ ਅੱਜ ਚੱਲ ਰਹੀ ਇਹ ਵੈੜ, ਜਰਸੀ ਬਰੀਡ ਦੇ ਵਿੱਚ ਆ। ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਆ। ਸੋ ਕੋਈ ਵੀ ਆਪਦੀ ਨਰਕ ਪਰਖ ਇੱਥੇ ਆਣ ਕੇ ਕਰ ਲੇ, ਚੋਗੇ ਵੇਖ ਲੇ, ਠੀਕ ਆ। ਸੋ ਮਗਰ ਮੇਲ ਕਾਫ ਆ, ਬੱਚਾ ਤੁਹਾਨੂੰ ਦਿਖਾ ਦੇਣੀ ਇੱਕ ਵਾਰੀ।
ਬੱਚਾ ਦਿਖਾ ਦਿਓ।
ਲਓ ਜੀ, ਇਹ ਮਗਰ ਬੱਚਾ,
3 ਦਿਨ ਦੀ ਸੂਈ ਹੈ।
ਠੀਕ ਆ ਜੀ। ਤਿੰਨਾਂ ਦਿਨਾਂ ਦੀ ਸੂਈ ਆ, ਮਗਰ ਇਹ ਬੱਚਾ। ਤੇ ਹਰਵੇਲ ਵੀਰੇ ਕਿੰਨਾ ਮੁੱਲ ਇਸ ਵੈੜ ਦਾ, ਕੀ ਲੈਣ ਦੇਣ ਕੀ ਕਰੇਗਾ ਬਾਈ?
ਹਾਂ ਸੰਧੂ ਸਾਹਿਬ ਮੁੱਲ ਇਹਦਾ ਕੋਈ ਜ਼ਿਆਦਾ ਨਹੀਂ ਆਪਾਂ ਰੱਖਿਆ, ਆਪਾਂ ਨੂੰ ਵੀ ਜਾਇਜ਼ ਮਿਲੀ ਸੰਧੂ ਸਾਹਿਬ।
ਹਾਂਜੀ,
500 ਰੁਪਇਆ ਛੋੜ ਹੋਊਗੀ, 38,500 ਰੁਪਇਆ ਮੁੱਲ ਇਹਦਾ।
38,500 ਦੀ।
ਬਿਲਕੁਲ ਜੀ।
ਠੀਕ ਹੈ ਜੀ। ਲਓ ਜੀ, 38,500 ਦੇ ਵਿੱਚ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਬਿਲਕੁਲ ਤਾਜ਼ੀ ਤਰਾਰ, ਬਿਲਕੁਲ ਬੌਲੇ ਤੇ ਚੱਲ ਰਹੀ ਹੈ, ਠੀਕ ਆ। ਤੇ ਇਹ ਦੋ ਐਨੀਮਲ ਜਿਹੜੇ ਅੱਜ ਵੀਰ ਹਰਵੇਲ ਸਿੰਘ ਦੇ ਕੋਲੇ ਵਿਕਾਊ ਨੇ। ਸੋ ਆਣ ਕੇ ਆਪਦੀ ਤੁਸੀਂ ਤਸੱਲੀ ਕਰ ਸਕਦਾ ਕੋਈ ਵੀਰ ਖਰੀਦਦਾਰ। ਤੇ ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਅੱਜ ਹੋਰ ਤੇ ਕੱਲ ਹੋਰ ਨਵੇਂ ਪਸ਼ੂ ਜਿਹੜੇ ਅਵੇਲੇਬਲ ਹੋਣਗੇ ਇਸ ਘਰੇ, ਠੀਕ ਆ।
ਫੋਨ ਨੰਬਰ ਦੱਸ ਦਿਓ ਮੈਂ।
ਤੇ ਨੰਬਰ ਬਾਈ ਹਰਵੇਲ ਬੋਲ ਦਿਓ।
99063 82025, 99063 82025।
ਠੀਕ ਹੈ ਭਰਾ। ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਹੈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।